Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ C W C ਯਾਨੀ ਕਿ ਸੈਂਟਰਲ ਵੇਅਰ ਹਾਊਸਿੰਗ ਕਾਰਪੋਰੇਸ਼ਨ ਦੀ ਭਰਤੀ। ਇਸ ਭਰਤੀ ਦਾ ਜੋ notification ਨੰਬਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਐਡਵਰਟਾਈਜ਼ਮੈਂਟ ਨੰਬਰ, ਅਤੇ ਇਹ notification ਸਤਾਰਾਂ ਦਸ ਦੋ ਹਜ਼ਾਰ ਪੱਚੀ ਨੂੰ ਆ ਚੁੱਕਿਆ ਸੀ। ਇਸ notification ਦੇ ਵਿੱਚ C W C ਨੇ ਦੋ ਪੋਸਟਾਂ ਦੀ ਡਿਮਾਂਡ ਕੀਤੀ ਹੈ। ਇੱਕ ਹੈ ਜੂਨੀਅਰ ਪਰਸਨਲ ਅਸਿਸਟੈਂਟ ਦੀ ਅਤੇ ਦੂਸਰੀ ਹੈ ਜੂਨੀਅਰ ਐਗਜ਼ੀਕਿਊਟਿਵ ਰਾਜ ਭਾਸ਼ਾ ਦੀ। ਗੱਲ ਕਰੀਏ ਜੂਨੀਅਰ ਪਰਸਨਲ ਅਸਿਸਟੈਂਟ ਦੀ, ਤਾਂ ਇਸ ਦੇ ਵਿੱਚ ਸੋਲਾਂ ਨੰਬਰ ਆਫ ਵੈਕੈਂਸੀਜ਼ ਨੇ ਅਤੇ ਉਸ ਦੀ ਜੋ ਵੰਡ ਕੀਤੀ ਗਈ ਹੈ, ਉਹ ਇਸ ਪ੍ਰਕਾਰ ਹੈ: ਅਨਰਿਜ਼ਰਵਡ ਦੀ ਅੱਠ, ਐਸਸੀ ਦੀਆਂ ਦੋ, ਐਸਟੀ ਦੀ ਇੱਕ, O B C ਚਾਰ, E W S ਇੱਕ, ਐਕਸ ਸਰਵਿਸਮੈਨ ਦੋ ਅਤੇ P W B D ਦੀ ਇੱਕ ਵੈਕੈਂਸੀ ਹੈ। ਯਾਨੀ ਕਿ ਜੂਨੀਅਰ ਪਰਸਨਲ ਅਸਿਸਟੈਂਟ ਦੀਆਂ ਟੋਟਲ ਸੋਲਾਂ ਵੈਕੈਂਸੀਆਂ ਨੇ ਅਤੇ ਇਹਨਾਂ ਦੀ ਜੋ ਪੇ ਸਕੇਲ ਰਹੇਗੀ, ਉਹ ਰਹੇਗੀ ਉਨੱਤੀ ਹਜ਼ਾਰ ਤੋਂ ਲੈ ਕੇ ਤਰਾਨਵੇਂ ਹਜ਼ਾਰ ਤੱਕ। ਇਸ ਪੋਸਟ ਦੇ ਲਈ ਉਮਰ ਸੀਮਾ ਦੀ ਗੱਲ ਕਰੀਏ ਤਾਂ ਉਮਰ ਸੀਮਾ ਜੋ ਇਸ ਦੇ ਲਈ ਰੱਖੀ ਗਈ ਹੈ, ਉਹ ਅਠਾਰਾਂ ਸਾਲ ਤੋਂ ਲੈ ਕੇ ਅਠਾਈ ਸਾਲ ਤੱਕ ਦੀ ਰੱਖੀ ਗਈ ਹੈ ਅਤੇ ਜੋ ਏਜ ਰਿਲੈਕਸੇਸ਼ਨ ਤੁਹਾਨੂੰ ਮਿਲੇਗੀ, ਉਹ ਕਿਸ ਪ੍ਰਕਾਰ ਮਿਲੇਗੀ, ਉਹ ਮੈਂ ਤੁਹਾਨੂੰ ਅੱਗੇ ਇਸ ਵੀਡੀਓ ਦੇ ਵਿੱਚ ਦੱਸਾਂਗਾ। ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੂਨੀਅਰ ਐਗਜ਼ੀਕਿਊਟਿਵ ਰਾਜ ਭਾਸ਼ਾ ਪੋਸਟ ਦੀ। ਤਾਂ ਇਸ ਦੀਆਂ ਟੋਟਲ ਛੇ ਵੈਕੈਂਸੀਆਂ ਨੇ ਅਤੇ ਇਸ ਦੇ ਵਿੱਚ ਜੋ ਵੰਡ ਕੀਤੀ ਗਈ ਹੈ, ਉਹ ਅਨਰਿਜ਼ਰਵਡ ਲਈ ਪੰਜ ਨੇ ਅਤੇ O B C ਲਈ ਇੱਕ ਹੈ ਅਤੇ ਇਹਨਾਂ ਦੀ ਜੋ ਸੈਲਰੀ ਹੈ, ਉਹ ਵੀ ਉਸ ਪ੍ਰਕਾਰ ਹੀ ਰਹੇਗੀ, ਉਨੱਤੀ ਹਜ਼ਾਰ ਤੋਂ ਲੈ ਕੇ ਤਰਾਨਵੇਂ ਹਜ਼ਾਰ ਰੁਪਏ ਤੱਕ ਅਤੇ ਉਮਰ ਸੀਮਾ ਇਸ ਦੇ ਵਿੱਚ ਅਠਾਰਾਂ ਸਾਲ ਤੋਂ ਅਠਾਈ ਸਾਲ ਤੱਕ ਦੀ ਹੈ। ਅਤੇ ਹੁਣ ਗੱਲ ਕਰ ਲੈਂਦੇ ਹਾਂ ਆਪਾਂ ਜੋ ਤੁਹਾਨੂੰ ਏਜ ਰਿਲੈਕਸੇਸ਼ਨ ਮਿਲਣੀ ਹੈ, ਉਹ ਤੁਹਾਨੂੰ ਏਜ ਰਿਲੈਕਸੇਸ਼ਨ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਸ ਪ੍ਰਕਾਰ ਮਿਲਣੀ ਹੈ। ਐਸਸੀ ਕਾਸਟ ਨੂੰ ਜੋ ਏਜ ਰਿਲੈਕਸੇਸ਼ਨ ਮਿਲਣੀ ਹੈ, ਐਸਸੀ ਐਸਟੀ ਨੂੰ ਪੰਜ ਸਾਲ ਤੱਕ ਦੀ, O B C ਨੂੰ ਤਿੰਨ ਸਾਲ ਤੱਕ ਦੀ ਅਤੇ P W B D ਨੂੰ ਦਸ ਸਾਲ ਤੱਕ ਦੀ, ਐਕਸ ਸਰਵਿਸਮੈਨ ਨੂੰ ਤਿੰਨ ਸਾਲ ਤੱਕ ਦੀ ਅਤੇ ਪਰਸਨ ਅਫੈਕਟਡ ਬਾਈ ਉੱਨੀ ਸੌ ਚੁਰਾਸੀ, ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਵਿੱਚ ਅਫੈਕਟਡ ਪਰਸਨਸ ਨੂੰ ਪੰਜ ਸਾਲ ਤੱਕ ਦੀ ਛੋਟ ਹੈ ਉਮਰ ਦੇ ਵਿੱਚ। ਹੁਣ ਗੱਲ ਕਰ ਲੈਂਦੇ ਹਾਂ ਇਸ ਭਰਤੀ ਲਈ ਲੋੜੀਂਦਾ ਵਿੱਦਿਅਕ ਯੋਗਤਾ ਦੀ। ਤਾਂ ਵਿੱਦਿਅਕ ਯੋਗਤਾ ਇਸ ਦੇ ਵਿੱਚ ਜੋ ਚਾਹੀਦੀ ਹੈ, ਉਹ ਇਸ ਪ੍ਰਕਾਰ ਹੋਵੇਗੀ। ਜੂਨੀਅਰ ਪਰਸਨਲ ਅਸਿਸਟੈਂਟ ਲਈ ਗ੍ਰੈਜੂਏਸ਼ਨ ਚਾਹੀਦੀ ਹੈ, ਕਿਸੇ ਵੀ ਸਬਜੈਕਟ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੋਵੇ ਅਤੇ ਇੱਕ ਸਾਲ ਤੱਕ ਦਾ ਆਫਿਸ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ ਹੋਣਾ ਚਾਹੀਦਾ ਹੈ ਅਤੇ ਜੋ ਸ਼ਾਰਟ ਹੈਂਡ ਹੈ, ਉਹ ਅੱਸੀ ਵਰਡਸ ਪਰ ਮਿੰਟ ਇੰਗਲਿਸ਼ ਦੇ ਵਿੱਚ ਕੀਤੀ ਹੋਈ ਹੋਣੀ ਚਾਹੀਦੀ ਹੈ ਅਤੇ ਚਾਲੀ ਵਰਡਸ ਪਰ ਮਿੰਟ ਇੰਗਲਿਸ਼ ਟਾਈਪਿੰਗ ਦੀ ਕੀਤੀ ਹੋਈ ਹੋਣੀ ਚਾਹੀਦੀ ਹੈ ਅਤੇ ਸ਼ਾਰਟ ਹੈਂਡ ਜਾਂ ਟਾਈਪਿੰਗ ਹਿੰਦੀ ਦੇ ਵਿੱਚ ਇਸ ਦੀ ਜਾਣਕਾਰੀ ਵੀ ਹੋਣੀ ਚਾਹੀਦੀ ਹੈ। ਐਕਸਪੀਰੀਅੰਸ ਇਸ ਦੇ ਵਿੱਚ ਨਹੀਂ ਜ਼ਰੂਰੀ ਹੈ। ਅਗਰ ਤੁਸੀਂ ਫਰੈਸ਼ਰ ਹੋ ਤਾਂ ਤੁਸੀਂ ਇਸ ਭਰਤੀ ਲਈ ਅਪਲਾਈ ਕਰ ਸਕਦੇ ਹੋ। ਹੁਣ ਗੱਲ ਕਰ ਲੈਂਦੇ ਹਾਂ ਜੂਨੀਅਰ ਐਗਜ਼ੀਕਿਊਟਿਵ ਰਾਜ ਭਾਸ਼ਾ ਦੀ ਪੋਸਟ ਦੀ ਗੱਲ। ਤਾਂ ਇਸ ਦੇ ਵਿੱਚ ਜੋ ਗ੍ਰੈਜੂਏਸ਼ਨ ਚਾਹੀਦੀ ਹੈ, ਉਹ ਹਿੰਦੀ ਇਲੈਕਟਿਵ ਸਬਜੈਕਟ ਦੇ ਨਾਲ ਹੋਵੇ ਅਤੇ ਜੋ ਮੇਨ ਸਬਜੈਕਟ ਹੈ, ਉਹ ਇੰਗਲਿਸ਼ ਹੋਣਾ ਚਾਹੀਦਾ ਹੈ ਜਾਂ ਤੁਹਾਡੀ ਬੀਏ ਕੀਤੀ ਹੋਈ ਹੋਣੀ ਚਾਹੀਦੀ ਹੈ ਹਿੰਦੀ ਦੇ ਵਿੱਚ ਇਸ ਦੇ ਵਿੱਚ ਜੋ ਹਿੰਦੀ ਸੌਫਟਵੇਅਰ ਐਪਲੀਕੇਸ਼ਨਸ ਦੀ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਅਤੇ ਐਕਸਪੀਰੀਅੰਸ ਇਸ ਦੇ ਵਿੱਚ ਵੀ ਕੁਝ ਨਹੀਂ ਹੈ। ਅਗਰ ਤੁਸੀਂ ਫਰੈਸ਼ਰ ਹੋ ਤਾਂ ਇਸ ਭਰਤੀ ਲਈ ਅਪਲਾਈ ਕਰ ਸਕਦੇ ਹੋ। ਹੁਣ ਦੱਸ ਦਿੰਦਾ ਤੁਹਾਨੂੰ ਮੈਂ ਇਸ ਦਾ ਸਿਲੈਕਸ਼ਨ ਪ੍ਰੋਸੈਸ ਕੀ ਹੈ। ਜੂਨੀਅਰ ਪਰਸਨਲ ਅਸਿਸਟੈਂਟ ਦਾ ਜੋ ਸਿਲੈਕਸ਼ਨ ਪ੍ਰੋਸੈਸ ਹੈ, ਉਹ ਇਸ ਪ੍ਰਕਾਰ ਹੋਵੇਗਾ। ਪਹਿਲਾਂ ਇੱਕ ਤੁਹਾਡਾ ਆਨਲਾਈਨ ਟੈਸਟ ਹੋਵੇਗਾ ਅਤੇ ਸਕਿੱਲ ਟੈਸਟ ਹੋਵੇਗਾ ਟਾਈਪਿੰਗ ਅਤੇ ਸਟੈਨੋਗ੍ਰਾਫੀ ਦਾ ਅਤੇ ਉਸ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ। ਜੂਨੀਅਰ ਐਗਜ਼ੀਕਿਊਟਿਵ ਰਾਜ ਭਾਸ਼ਾ ਦੇ ਲਈ ਪਹਿਲਾਂ ਇੱਕ ਤੁਹਾਡਾ ਆਨਲਾਈਨ ਟੈਸਟ ਹੋਵੇਗਾ ਅਤੇ ਉਸ ਤੋਂ ਬਾਅਦ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ। ਸਿਲੇਬਸ ਜੋ ਰਹੇਗਾ, ਜੂਨੀਅਰ ਪਰਸਨਲ ਅਸਿਸਟੈਂਟ ਦੇ ਲਈ ਸਿਲੇਬਸ ਇਸ ਪ੍ਰਕਾਰ ਰਹੇਗਾ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਰੀਜ਼ਨਿੰਗ ਦਾ ਹੋਵੇਗਾ ਜੋ ਵੀਹ ਕੁਐਸਚਨਸ ਦਾ ਹੋਵੇਗਾ ਅਤੇ ਵੀਹ ਮਾਰਕਸ ਦਾ ਹੋਵੇਗਾ। ਇਸ ਦੇ ਵਿੱਚ ਹਿੰਦੀ ਅਤੇ ਇੰਗਲਿਸ਼ ਮੀਡੀਅਮ ਦੇ ਵਿੱਚ ਤੁਸੀਂ ਐਗਜ਼ਾਮ ਦੇ ਸਕਦੇ ਹੋ। ਕੰਪਿਊਟਰ ਐਪਟੀਟਿਊਡ ਦੇ ਲਈ ਵੀ ਸੇਮ ਹੀ ਹੋਵੇਗਾ ਸਾਰਾ ਕੁਝ ਅਤੇ data analyzing and interpretation and quantitative aptitude ਦੇ ਲਈ ਚਾਲੀ ਕੁਐਸਚਨਸ ਹੋਣਗੇ ਚਾਲੀ ਮਾਰਕਸ ਦੇ ਅਤੇ ਜਨਰਲ ਅਵੇਅਰਨੈਸ ਦੇ ਵਿੱਚ ਪੈਂਤੀ ਕੁਐਸਚਨਸ ਹੋਣਗੇ ਪੈਂਤੀ ਮਾਰਕਸ ਦੇ, ਇੰਗਲਿਸ਼ ਲੈਂਗੁਏਜ ਦੇ ਪੈਂਤੀ ਕੁਐਸਚਨਸ ਹੋਣਗੇ ਪੈਂਤੀ ਮਾਰਕਸ ਦੇ ਅਤੇ language and comprehension abilities descriptive test ਹੋਵੇਗਾ। ਇਸ ਦੇ ਦੋ ਕੁਐਸਚਨਸ ਹੋਣਗੇ ਤੀਹ ਮਾਰਕਸ ਦੇ। ਕੁੱਲ ਮਿਲਾ ਕੇ ਜੋ ਟੈਸਟ ਹੋਵੇਗਾ, ਉਹ ਇੱਕ ਸੌ ਬਵੰਜਾ ਕੁਐਸਚਨਸ ਦਾ ਹੋਵੇਗਾ ਅਤੇ ਮੈਕਸਿਮਮ ਮਾਰਕਸ ਇੱਕ ਸੌ ਅੱਸੀ ਹੋਣਗੇ ਅਤੇ ਜੋ ਸਮਾਂ ਦਿੱਤਾ ਜਾਵੇਗਾ, ਉਹ ਦੋ ਘੰਟੇ ਤੀਹ ਮਿੰਟਾਂ ਤੱਕ ਦਾ ਦਿੱਤਾ ਜਾਵੇਗਾ ਅਤੇ ਇਸ ਦੇ ਵਿੱਚੋਂ ਚਾਲੀ ਪਰਸੈਂਟ ਮਾਰਕਸ ਸਕੋਰ ਕਰਨੇ ਜ਼ਰੂਰੀ ਨੇ। ਅਤੇ ਹੁਣ ਗੱਲ ਕਰ ਲੈਂਦੇ ਹਾਂ ਜੂਨੀਅਰ ਐਗਜ਼ੀਕਿਊਟਿਵ ਰਾਜ ਭਾਸ਼ਾ ਪੋਸਟ ਦੀ, ਤਾਂ ਇਸ ਦੇ ਲਈ ਰੀਜ਼ਨਿੰਗ ਐਂਡ ਕੰਪਿਊਟਰ ਐਪਟੀਟਿਊਡ ਦਾ ਜੋ ਐਗਜ਼ਾਮ ਹੋਵੇਗਾ ਤੁਹਾਡਾ, ਉਹ ਹੋਵੇਗਾ ਤੀਹ ਕੁਐਸਚਨਸ ਤੀਹ ਮਾਰਕਸ ਦੇ। ਐਗਜ਼ਾਮ ਦਾ ਜੋ ਮੀਡੀਅਮ ਹੋਵੇਗਾ, ਉਹ ਹਿੰਦੀ ਐਂਡ ਇੰਗਲਿਸ਼ ਦੇ ਵਿੱਚ ਹੋਵੇਗਾ। ਅੱਗੇ data analysis and interpretation and quantitative aptitude, ਇਸ ਦੇ ਤੀਹ ਕੁਐਸਚਨਸ ਤੀਹ ਮਾਰਕਸ ਦੇ ਹੋਣਗੇ। ਅੱਗੇ ਜਨਰਲ ਅਵੇਅਰਨੈਸ ਵੀਹ ਕੁਐਸਚਨਸ ਵੀਹ ਮਾਰਕਸ ਦੇ, ਇੰਗਲਿਸ਼ ਲੈਂਗੁਏਜ ਵੀਹ ਕੁਐਸਚਨ ਵੀਹ ਮਾਰਕਸ ਦੇ, ਪ੍ਰੋਫੈਸ਼ਨਲ ਨੌਲੇਜ ਆਬਜੈਕਟਿਵ ਇਹ ਪੰਜਾਹ ਕੁਐਸਚਨ ਪੰਜਾਹ ਮਾਰਕਸ ਦੇ ਅਤੇ professional knowledge translation from Hindi to English, ਇਸ ਦੇ ਦੋ ਕੁਐਸਚਨਸ ਹੋਣਗੇ ਪੰਜਾਹ ਮਾਰਕਸ ਦੇ। ਤਾਂ ਕੁੱਲ ਮਿਲਾ ਕੇ ਇੱਕ ਸੌ ਬਵੰਜਾ ਕੁਐਸਚਨਸ ਦੇ ਹੋਣਗੇ, ਦੋ ਸੌ ਨੰਬਰਾਂ ਦਾ ਐਗਜ਼ਾਮ ਹੋਵੇਗਾ ਅਤੇ ਤਿੰਨ ਘੰਟੇ ਦਿੱਤੇ ਜਾਣਗੇ। ਇਸ ਦੇ ਵਿੱਚ ਵੀ ਘੱਟੋ ਘੱਟ ਚਾਲੀ ਪਰਸੈਂਟ ਮਾਰਕਸ ਸਕੋਰ ਕਰਨੇ ਜ਼ਰੂਰੀ ਨੇ। ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਇਹ ਜੋ ਸਕਰੀਨ ਦੇ ਉੱਪਰ ਤੁਸੀਂ ਵੈਬਸਾਈਟ ਦੇਖ ਰਹੇ ਹੋ, W W W dot C E W A C O R dot N I C dot in, ਇਸ ਦੇ ਉੱਪਰ ਤੁਸੀਂ ਲੌਗਇਨ ਕਰਕੇ ਤੁਸੀਂ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਹੋ। ਐਗਜ਼ਾਮੀਨੇਸ਼ਨ ਲਈ ਕਾਲ ਲੈਟਰ ਜੋ ਹੈ ਅਤੇ ਜੋ ਐਡਮਿਟ ਕਾਰਡ ਹੈ, ਉਹ ਵੀ ਤੁਹਾਨੂੰ ਇਸੇ ਵੈਬਸਾਈਟ ਦੇ ਉੱਪਰ ਹੀ ਮਿਲੇਗਾ ਅਤੇ ਫੀਸ ਜੋ ਭਰਨੀ ਹੈ ਤੁਸੀਂ, ਉਹ ਵੀ ਇਸੇ ਵੈਬਸਾਈਟ ਦੇ ਉੱਪਰ ਭਰਨੀ ਹੈ। ਤੁਸੀਂ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇਸ notification ਦਾ ਫੁੱਲ P D F ਮਿਲ ਜਾਵੇਗਾ। ਉਸ ਨੂੰ ਡਾਊਨਲੋਡ ਕਰਕੇ ਉਸ ਦੇ ਵਿੱਚੋਂ ਵੀ ਲਿੰਕ ਦੇ ਉੱਪਰ ਕਲਿੱਕ ਕਰ ਸਕਦੇ ਹੋ ਅਤੇ ਡਾਇਰੈਕਟ ਤੁਸੀਂ ਉਸੇ ਪੋਰਟਲ ਦੇ ਉੱਪਰ ਪਹੁੰਚ ਜਾਵੋਗੇ ਜਿੱਥੇ ਤੁਸੀਂ ਇਸ ਭਰਤੀ ਲਈ ਅਪਲਾਈ ਕਰਨਾ ਹੈ। ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ ਹੈ ਪੰਦਰਾਂ ਗਿਆਰਾਂ ਦੋ ਹਜ਼ਾਰ ਪੱਚੀ ਯਾਨੀ ਕਿ ਪੰਦਰਾਂ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਵੈਬਸਾਈਟ ਦੇ ਉੱਪਰ ਆਪਣੀ ਰਜਿਸਟ੍ਰੇਸ਼ਨ ਕਰਕੇ ਫੀਸ ਜਮ੍ਹਾਂ ਕਰਾ ਦਿਓ। ਇਸ ਭਰਤੀ ਦੇ ਲਈ ਜੋ ਫੀਸ ਸਟਰਕਚਰ ਹੈ, ਉਹ ਇਸ ਪ੍ਰਕਾਰ ਹੋਵੇਗਾ। S T, S C, P W B D, ex serviceman ਅਤੇ ਵੂਮਨ ਕੈਂਡੀਡੇਟਸ ਲਈ ਜੋ ਐਪਲੀਕੇਸ਼ਨ ਫੀਸ ਹੈ, ਉਹ ਕੁਝ ਨਹੀਂ ਹੋਵੇਗੀ ਅਤੇ ਇੰਟੀਮੇਸ਼ਨ ਚਾਰਜੇਸ ਪੰਜ ਸੌ ਰੁਪਏ ਹੋਵੇਗੀ, ਯਾਨੀ ਕਿ ਟੋਟਲ ਪੰਜ ਸੌ ਰੁਪਏ ਫੀਸ ਹੋਵੇਗੀ। ਅਤੇ other candidates belonging to unreserved, E W S ਅਤੇ O B C category ਦੇ ਜੋ ਕੈਂਡੀਡੇਟਸ ਨੇ, ਉਹਨਾਂ ਲਈ ਐਪਲੀਕੇਸ਼ਨ ਫੀਸ ਹੋਵੇਗੀ ਸਾਢੇ ਅੱਠ ਸੌ ਅਤੇ ਇੰਟੀਮੇਸ਼ਨ ਚਾਰਜੇਸ ਹੋਣਗੇ ਪੰਜ ਸੌ ਰੁਪਏ, ਯਾਨੀ ਕਿ ਟੋਟਲ ਤੇਰਾਂ ਸੌ ਪੰਜਾਹ ਰੁਪਏ ਫੀਸ ਹੋਵੇਗੀ। ਜੋ ਤੁਸੀਂ ਸਕਰੀਨ ਦੇ ਉੱਪਰ ਲਿਖਿਆ ਦੇਖ ਰਹੇ ਹੋ, "Click here to apply online for advertisement number ਦੋ ਹਜ਼ਾਰ ਪੱਚੀ ਬਟਾ ਇੱਕ", ਇਸ ਦੇ ਉੱਪਰ ਤੁਸੀਂ ਮਤਲਬ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚੋਂ P D F download ਕਰਕੇ ਉੱਥੇ ਫੀਸ ਸਟਰਕਚਰ ਵਾਲਾ ਆਪਣਾ ਪੇਜ ਕੱਢ ਕੇ ਉੱਥੇ ਇਹ ਲਿਖਿਆ ਹੋਇਆ ਆਏਗਾ, ਤੁਸੀਂ ਉਸ ਦੇ ਉੱਪਰ ਕਲਿੱਕ ਕਰਕੇ ਡਾਇਰੈਕਟ ਤੁਸੀਂ ਉਸੇ ਵੈਬਸਾਈਟ ਦੇ ਉੱਪਰ ਪਹੁੰਚ ਜਾਵੋਗੇ ਜਿੱਥੇ ਤੁਸੀਂ ਅਪਲਾਈ ਕਰਨਾ ਹੈ। ਉਮੀਦ ਕਰਦਾ ਹਾਂ ਵੀ ਤੁਸੀਂ ਸਾਰੇ ਮੇਰੀ ਗੱਲ ਧਿਆਨ ਨਾਲ ਸਮਝ ਗਏ ਹੋਵੋਗੇ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ C W C ਯਾਨੀ ਕਿ ਸੈਂਟਰਲ ਵੇਅਰ ਹਾਊਸਿੰਗ ਕਾਰਪੋਰੇਸ਼ਨ ਦੇ ਵਿੱਚ ਨਿਕਲੀ ਹੋਈ ਭਰਤੀ ਬਾਰੇ। ਦੋਸਤੋ, ਤੁਹਾਨੂੰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।